ਸਰਕਾਰੀ ਸਕੂਲ ਦੀ ਲੜਕੀਆਂ ਲਈ ਟਰਾਂਸਪੋਰਟ ਸੁਵਿਧਾ ਦੀ ਫਤਿਹਗੜ੍ਹ ਚੂੜੀਆਂ ਤੋਂ ਹੋਈ ਸ਼ੁਰੂਆਤ। ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਹਰੀ ਝੰਡੀ ਵਿਖਾ ਕੇ ਕੀਤੀਆਂ ਬੱਸਾਂ ਰਵਾਨਾ। ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲੀ ਵਿਦਿਆਰਥੀਆਂ ਨੂੰ ਘਰਾਂ ਤੋਂ ਸਕੂਲ ਤੱਕ ਆਉਣ ਜਾਣ ਲਈ ਟਰਾਂਸਪੋਰਟ ਦੀ ਸੁਵਿਧਾ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ ਤੋਂ ਵੀ ਵਿਦਿਆਰਥਣਾਂ ਨੂੰ ਘਰਾਂ ਤੋਂ ਸਕੂਲ ਤੱਕ ਅਤੇ ਸਕੂਲ ਤੋਂ ਘਰਾਂ ਤੱਕ ਪਹੁੰਚਾਉਣ ਲਈ ਬੱਸਾਂ ਸ਼ੁਰੂ ਕੀਤੀਆਂ ਗਈਆਂ, ਜਿਸ ਦੀ ਸ਼ੁਰੂਆਤ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਪ੍ਰਿੰਸੀਪਲ ਅਨੀਤਾ ਅਰੋੜਾ ਤੋਂ ਇਲਾਵਾ ਜ਼ਿਲ੍ਹੇ ਦੇ ਸਿੱਖਿਆ ਅਫਸਰ ਵੀ ਮੌਜੂਦ ਸਨ। ਸਕੂਲ ਪਹੁੰਚਣ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਪ੍ਰਿੰਸੀਪਲ ਅਨੀਤਾ ਅਰੋੜਾ ਅਤੇ ਸਟਾਫ ਵੱਲੋਂ ਬਲਬੀਰ ਸਿੰਘ ਪੰਨੂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਬਲਬੀਰ ਸਿੰਘ ਪੰਨੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਟਰਾਂਸਪੋਰਟ ਸੁਵਿਧਾ ਦੀ ਸ਼ੁਰੂ ਹੋਣ ਨਾਲ ਵਿਦਿਆਰਥੀਆਂ ਨੂੰ ਬਹੁਤ ਫਾਇਦਾ ਹੋਵੇਗਾ। ਉਹਨਾਂ ਕਿਹਾ ਕਿ ਇਸ ਬੱਸ ਵਿੱਚ ਜੋ ਕੈਮਰੇ, ਅੱਗ ਬੁਝਾਊ ਯੰਤਰ, ਮੁੱਢਲੀ ਸਹਾਇਤਾ ਬਾਕਸ, ਵਾਟਰ ਕੂਲਰ ਅਤੇ ਹੈਲਪਰ ਆਦਿ ਸਹੂਲਤਾਂ ਹਨ। ਪੰਨੂ ਨੇ ਕਿਹਾ ਕਿ ਸਰਕਾਰੀ ਸਕੂਲ ਵਿੱਚ ਵਿਦਿਆਰਥੀਆਂ ਨੂੰ ਨਿੱਤ ਨਵੀਆਂ ਸਹੂਲਤਾਂ ਦੇ ਕੇ ਜਿੱਥੇ ਸਕੂਲਾਂ ਦੀ ਦਿੱਖ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਉੱਥੇ ਮਾਪਿਆਂ ਦੀ ਜੇਬ ਤੇ ਵੀ ਪੈਣ ਵਾਲਾ ਬੋਝ ਘਟ ਗਿਆ ਹੈ। ਇਸ ਮੌਕੇ ਪ੍ਰਿੰਸੀਪਲ ਅਨੀਤਾ ਅਰੋੜਾ ਨੇ ਜਿੱਥੇ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਨੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦਾ ਵੀ ਧੰਨਵਾਦ ਕਰਦਿਆਂ ਕਿਹਾ ਕਿ ਇਸ ਸਹੂਲਤ ਦੇ ਸ਼ੁਰੂ ਹੋਣ ਨਾਲ ਵਿਦਿਆਰਥੀਆਂ ਨੂੰ ਬਹੁਤ ਲਾਭ ਮਿਲੇਗਾ। ਇਸ ਨਾਲ ਵਿਦਿਆਰਥੀਆਂ ਇਸ ਨਾਲ ਵਿਦਿਆਰਥਣਾਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਉਹਨਾਂ ਇਸ ਮੌਕੇ ਆਏ ਹੋਏ ਸ਼ਹਿਰ ਦੇ ਪਤਵੰਤਿਆਂ ਦਾ ਵੀ ਧੰਨਵਾਦ ਕੀਤਾ।
ਫਤਿਹਗੜ੍ਹ ਚੂੜੀਆਂ ਗਰਲਸ ਸਕੂਲ ਵਿਖੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਬੱਚੀਆਂ ਸਾਡੀਆਂ ਧੀਆਂ ਭੈਣਾਂ ਸਾਡੀਆਂ ਬੱਚੀਆਂ, ਉਹਨਾਂ ਦੇ ਸਕੂਲ ਆਉਣ ਜਾਣ ਵਿੱਚ ਪਿੰਡਾਂ 'ਚ ਹੀ ਬੜੀ ਮੁਸ਼ਕਲ ਹੁੰਦੀ ਸੀ। ਮਾਤਾ ਪਿਤਾ ਨੂੰ, ਆਮ ਪਰਿਵਾਰਾਂ ਦੀਆਂ ਬੱਚੀਆਂ ਨੇ, ਮਿਡਲ ਪਰਿਵਾਰਾਂ ਦੀਆਂ ਬੱਚੀਆਂ ਨੇ, ਆਪਣੇ ਕੰਮਕਾਰ ਤੋਂ ਛੱਡ ਕੇ ਬੱਚੀਆਂ ਨੂੰ ਸਕੂਲ ਛੱਡਣ ਆਉਣਾ ਪੈਂਦਾ ਸੀ। ਸਰਦਾਰ ਭਗਵੰਤ ਮਾਨ ਦੀ ਸੋਚ ਨੂੰ ਸਲੂਟ ਹੈ, ਜਿਨ੍ਹਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਗਰਲ ਸਕੂਲ ਨੂੰ ਇੱਕ ਸੋਹਣੀ ਵਧੀਆ ਸੇਫ ਬੱਸ ਦਾ ਪ੍ਰੋਵਾਈਡ ਕੀਤੀ ਹੈ। ਤਕਰੀਬਨ ਸਕੂਲ ਦੇ ਵਿੱਚ ਹਜ਼ਾਰ ਬੱਚੀਆਂ ਦੀ ਗਿਣਤੀ ਹੈ, ਪੰਦਰਾਂ ਸੌ ਗਿਣਤੀ ਹੈ ਤੇ ਸੱਤ ਸੌ ਬੱਚੀਆਂ, ਮੈਂ ਜਿੱਥੋਂ ਤੱਕ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰ ਰਿਹਾ ਸਾਂ ਵੀ ਸੱਤ ਸੌ ਬੱਚੀਆਂ ਇਹ ਬੱਸ ਦਾ ਲਾਭ ਲੈਣਗੀਆਂ। ਇੱਕ ਬੱਸ ਚਾਲੂ ਕਰ ਦਿੱਤੀ ਗਈ ਅੱਜ ਤੋਂ ਤੇ ਤਕਰੀਬਨ ਨੌਂ ਤੋਂ ਦਸ ਬੱਸਾਂ ਦੀ ਹੋਰ ਵੀ ਲੋੜ ਹੈ ਤੇ ਜਲਦੀ ਸਾਡੇ ਡੀਸੀ ਦਫ਼ਤਰ ਤੋਂ ਸਾਡੇ ਵੀਰ ਪੁਰੇਵਾਲ ਸਾਹਿਬ ਵੀ ਆਏ ਨੇ। ਪ੍ਰਿੰਸੀਪਲ ਸਾਹਿਬ ਨੂੰ ਮੈਂ, ਸਾਰੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਆਪਣੇ ਵੱਲੋਂ ਵਧਾਈ ਦਿੰਦਾ, ਸਾਰੇ ਸਕੂਲ ਨੂੰ ਵਧਾਈ ਦਿੰਦਾ ਕਿ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸਕੂਲ ਆਫ ਐਮੀਨਰ ਉਹਨਾਂ ਦਾ ਪੂਰਾ ਪਲਾਨ ਤਿਆਰ ਹੋ ਚੁੱਕਾ ਹੈ। ਇਹ ਸਕੂਲ ਆਫ ਐਮੀਨੈਂਸ ਤੋਂ ਇਲਾਵਾ ਜਿਹੜੇ ਸਾਡੇ ਗਰਲ ਸਕੂਲ ਨੇ ਪੂਰੇ ਪੰਜਾਬ ਦੇ ਵਿੱਚ, ਹਰ ਇੱਕ ਗਰਲ ਸਕੂਲ ਦੇ ਵਿੱਚ ਇੱਕ ਇੱਕ ਬੱਸ ਦੇ ਵਿੱਚ ਨਾਲ ਬੱਸ ਦੇ ਸੇਫਟੀ ਵਾਸਤੇ ਇੱਕ ਇੱਕ ਵਧੀਆ ਵੀਰ ਨਿਯੁਕਤ ਕੀਤਾ ਜਾਊਗਾ, ਜੋ ਬੱਚੀਆਂ ਨੂੰ ਘਰਾਂ ਤੋਂ ਲੈ ਕੇ ਆਊਗਾ ਔਰ ਸਕੂਲ ਤੱਕ ਸੇਫ ਜਾਏਗਾ। ਪ੍ਰੋਪਰ ਬੱਸ ਦੇ ਵਿੱਚ ਹਾਜ਼ਰੀ ਰਜਿਸਟਰ ਹੋਵੇਗਾ, ਪ੍ਰੋਪਰ ਉਹ ਰਜਿਸਟਰ ਕਲਾਸ ਦੇ ਟੀਚਰ, ਪ੍ਰਿੰਸੀਪਲ ਸਾਹਿਬ ਤੱਕ, ਪ੍ਰਿੰਸੀਪਲ ਸਾਹਿਬਾਨ ਤੱਕ ਮੇਨਟੇਨ ਕੀਤਾ ਜਾਵੇਗਾ, ਤਾਂ ਜੋ ਸਾਡੀਆਂ ਬੱਚੀਆਂ ਸੇਫ ਸਕੂਲ ਪਹੁੰਚ ਸਕਣ ਔਰ ਸੇਫ ਆਪਣੇ ਘਰ ਪਹੁੰਚ ਸਕਣ। ਸਰਦਾਰ ਭਗਵੰਤ ਸਿੰਘ ਮਾਨ ਦੇ ਇਸ ਉਪਰਾਲੇ ਤੋਂ ਮੈਂ ਆਪਣੀ ਫਤਿਹਗੜ੍ਹ ਚੂੜੀਆਂ ਦੀ ਸਾਰੀ ਟੀਮ ਤੋਂ ਮੈਂ ਬਹੁਤ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਸਾਡੇ ਪਰਿਵਾਰਾਂ ਨੂੰ, ਸਾਡੀਆਂ ਧੀਆਂ ਨੂੰ, ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਨੂੰ ਮੁੱਖ ਰੱਖਦੇ ਹੋਏ ਬੜਾ ਵੱਡਾ ਫੈਸਲਾ ਲਿਆ ਜੀ।
ਤੇ ਬੜੀ ਮਾਣ ਵਾਲੀ ਗੱਲ ਆ ਕਿ ਜਿੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਤਿੰਨ ਸਕੂਲ ਆਫ ਐਮੀਨੈਂਸ ਗੁਰਦਾਸਪੁਰ, ਬਟਾਲਾ, ਸ਼੍ਰੀ ਹਰਗੋਬਿੰਦਪੁਰ ਦੇ ਬੱਚੇ ਜਿਹੜੇ ਆ ਉਹ ਟੈਸਟ ਬੇਸ ਤੇ ਐਡਮਿਸ਼ਨ ਲੈ ਕੇ ਪੜ੍ਹ ਰਹੇ ਆ, ਉਹਨਾਂ ਅ, ਬੱਚਿਆਂ ਨੂੰ ਜਿਹੜੀ ਇਹ ਮੁਫਤ ਬੱਸ ਦੀ ਸਹੂਲਤ ਜਿਹੜੀ ਆ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਜਿਹੜੀ ਆ ਫ੍ਰੀ ਦਿੱਤੀ ਜਾ ਰਹੀ ਆ। ਉੱਥੇ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਦਾ ਇੱਕ ਸੁਪਨਾ ਸੀ ਕਿ ਮਤਲਬ ਜਿਹੜੇ ਬੱਚੇ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲ ਹੋਏ ਆ, ਸਿਰਫ ਉਹਨਾਂ ਤੱਕ ਹੀ ਨਾ ਸੀਮਿਤ ਰਹੇ, ਬਲਕਿ ਪੂਰੇ ਪੰਜਾਬ ਦੇ ਵਿੱਚ ਦਸ ਹਜ਼ਾਰ ਲੜਕੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਇਹ ਜਿਹੜੀ ਆ ਸਕੂਲ ਆਫ ਐਮੀਨੈਂਸ ਦੇ ਨਾਲ ਨਾਲ ਇਹ ਸਹੂਲਤ ਜਿਹੜੀ ਦਿੱਤੀ ਜਾਵੇ। ਤੇ ਸਾਡੇ ਜ਼ਿਲ੍ਹੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚੋਂ ਸਿਰਫ ਇੱਕੋ ਹੀ ਸਕੂਲ ਜਿਹੜਾ ਲੜਕੀਆਂ ਵਾਲਾ, ਜਿਹਦੇ ਸਭ ਤੋਂ ਵੱਧ ਸਟਰੈਂਥ ਜਿਹੜੀ ਹੈਗੀ ਆ, ਉਹ ਫਤਿਹਗੜ੍ਹ ਚੂੜੀਆਂ ਗਰਲ ਦੀ ਜਿਹੜੀ ਚੋਣ ਜਿਹੜੀ ਆ ਉਹ ਕੀਤੀ ਗਈ ਆ। ਤੇ ਸੋ ਇਹਦੇ ਵਿੱਚ ਅੱਜ ਆਪਾਂ ਕਹੀਏ ਕਿ ਇੱਕ ਸ਼ੁਰੂਆਤ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅ, ਆਪਣਾ ਹਲਕਾ ਐਮਐਲਏ ਸਾਹਿਬ ਨੇ ਦੱਸਿਆ ਕਿ ਬੱਚਿਆਂ ਦੀ ਗਿਣਤੀ ਜਿਹੜੀ ਹੈ ਇੱਥੇ ਜ਼ਿਆਦਾ ਵਾ, ਉਹਦੇ ਨਾਲ ਜਿੱਥੇ ਬੱਚਿਆਂ ਨੂੰ ਜਿਹੜੀ ਹੈ ਸਹੂਲਤ ਹੋਏਗੀ, ਸਾਡੇ ਆਲੇ ਦੁਆਲੇ ਸਾਡੇ ਜਿਹੜੇ ਬੇਰੁਜ਼ਗਾਰ ਨੌਜਵਾਨ ਹੈਗੇ ਨੇ ਉਹਨਾਂ ਨੂੰ ਇੱਕ ਰੁਜ਼ਗਾਰ ਵੀ ਜਿਹੜਾ ਵਾ ਸਾਡੇ ਕੋਲ ਉਹ ਮਿਲੇਗਾ। ਸੋ ਅਸੀਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਡੀਓ ਸੈਕੰਡਰੀ ਗੁਰਦਾਸਪੁਰ ਵੱਲੋਂ ਭਗਵੰਤ ਸਿੰਘ ਮਾਨ ਸਰਕਾਰ ਦਾ ਅ, ਧੰਨਵਾਦ ਕਰਦਾ ਵਾਂ, ਸਾਡੇ ਕੋਲ ਜਿਹੜੇ ਬੱਚਿਆਂ ਦੇ ਮਤਲਬ ਅ, ਹਿੱਤਾਂ ਦੇ ਪ੍ਰਤੀ ਜਿਹੜੇ ਨੇ ਬੜੇ ਸੁਹਿਰਦ ਨੇ। ਹੁਣ ਬੱਚਿਆਂ ਨੂੰ ਜਿਹੜਾ ਵਾ ਇਹ ਨਹੀਂ ਕਿ ਮਤਲਬ ਸਾਡੇ ਕੋਲ ਪ੍ਰਾਈਵੇਟ ਬੱਸਾਂ ਦੀ ਜਿਹੜੀ ਵੇਟ ਕਰਨੀ ਪਏਗੀ। ਇੱਕ ਇਹ ਗੱਲ ਬੜੀ ਵਧੀਆ ਜਿਹੜੀ ਜਾਂਦੀ ਹੈ ਕਿ ਇਹ ਬੱਸ ਦਾ ਦੇਖੋ ਪ੍ਰਾਈਵੇਟ ਸਕੂਲ ਵਾਲੇ ਜਿਹੜੇ ਹੈਗੇ ਨੇ ਉਹ ਬੱਚੇ ਕੋਲ ਫੀਸ ਕਲੇਮ ਕਰਦੇ ਆ, ਬਲਕਿ ਪੰਜਾਬ ਸਰਕਾਰ ਬਾਰਾਂ ਸੌ ਰੁਪਇਆ ਪ੍ਰਤੀ ਬੱਚਾ ਇਹਨਾਂ ਦੇ ਉੱਤੇ ਮੁਫਤ ਸਹੂਲਤ ਵਾਸਤੇ ਜਿਹੜੀ ਉਹ ਖਰਚ ਕਰ ਰਹੀ ਆ। ਸੋ ਮੈਂ ਇੱਕ ਵਾਰੀ ਫੇਰ ਪ੍ਰਿੰਸੀਪਲ ਮੈਡਮ ਨੂੰ, ਹਲਕਾ ਐਮਐਲਏ ਸਾਹਿਬ ਨੂੰ, ਜਿਨ੍ਹਾਂ ਨੇ ਟਾਈਮ ਕੱਢਿਆ, ਅੱਜ ਇਹਦੀ ਸ਼ੁਰੂਆਤ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਬੱਸਾਂ ਜਿਹੜੀਆਂ ਨੇ ਜਲਦੀ ਜਿਹੜੀਆਂ ਸ਼ੁਰੂਆਤ ਕਰ ਦਿੱਤੀਆਂ ਜਾਣਗੀਆਂ। ਧੰਨਵਾਦ ਜੀ।
ਮੈਂ ਅਨੀਤਾ ਅਰੋੜਾ, ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ, ਆਪਣੇ ਵੱਲੋਂ, ਸਮੂਹ ਸਟਾਫ ਵੱਲੋਂ, ਸੰਸਥਾ ਦੇ, ਮੇਰੀ ਸੰਸਥਾ ਮੇਰਾ ਪਰਿਵਾਰ ਹੈ, ਹਰ ਇੱਕ ਮੈਂਬਰ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ ਜੀ ਪੰਜਾਬ ਸਰਕਾਰ ਦਾ, ਸਿੱਖਿਆ ਵਿਭਾਗ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ, ਮਾਨਯੋਗ ਸਾਡੇ ਪੰਸਪ ਚੇਅਰਮੈਨ ਸਰਦਾਰ ਬਲਬੀਰ ਸਿੰਘ ਜੀ ਪੰਨੂ, ਬਹੁਤ ਸਤਿਕਾਰਯੋਗ ਸਾਡੇ ਅਹਿਮ ਸ਼ਖਸੀਅਤ, ਜਿਹੜੇ ਕਿ ਅੱਜ ਸਾਡੇ ਕੋਲ ਇੱਥੇ ਟਰਾਂਸਪੋਰਟ ਸੁਵਿਧਾ ਦਾ ਉਦਘਾਟਨ ਕਰਨ ਲਈ ਉਚੇਚੇ ਤੌਰ ਤੇ ਪਹੁੰਚੇ ਨੇ।
ਅੱਜ ਦੇ ਦਿਨ ਦੀ ਬਹੁਤ ਜ਼ਿਆਦਾ ਬੜੀ ਬੇਸਬਰੀ ਨਾਲ, ਬੜੀ ਦੇਰ ਦੀ ਵੇਟ ਹੋ ਰਹੀ ਸੀ, ਕਿਉਂਕਿ ਸਾਡੀ ਸੰਸਥਾ ਜਿਹੜੀ ਹੈ ਇਲਾਕੇ ਦੀ ਨਾਮਵਰ ਸੰਸਥਾ ਹੈ। ਬੇਟੀਆਂ ਬੜੀ ਦੂਰੋਂ ਦੂਰੋਂ ਵੱਖ-ਵੱਖ ਪਿੰਡਾਂ ਤੋਂ ਇੱਥੇ ਆਉਂਦੀਆਂ ਨੇ ਔਰ ਵੱਖ-ਵੱਖ ਸਾਧਨਾਂ ਤੇ ਆਉਂਦੀਆਂ ਨੇ। ਕੁਛ ਇੱਕ ਬੱਚੀਆਂ ਬੱਸਾਂ ਤੇ ਆਉਂਦੀਆਂ ਨੇ, ਪੈਦਲ ਆਉਂਦੀਆਂ ਨੇ, ਪੇਰੈਂਟਸ ਜਿਹੜੇ ਆ ਉਹ ਛੱਡਣ ਆਉਂਦੇ ਆ, ਲੈਣ ਆਉਂਦੇ ਆ, ਔਰ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਔਰ ਜਿਸ ਵੇਲੇ ਇਹ ਟਰਾਂਸਪੋਰਟ ਸੁਵਿਧਾ ਜਿਹੜੀ ਹੈ ਉਹ ਹੁਣ ਸ਼ੁਰੂ ਹੋਈ ਹੈ ਸਾਡੇ ਸਕੂਲ ਦੇ ਵਿੱਚੋਂ, ਇੱਕ ਵੱਖਰੇ ਤਰ੍ਹਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਪੇਰੈਂਟਸ ਨੂੰ ਉਹਦਾ ਸੇਫਟੀ ਔਰ ਸਿਕਿਉਰਿਟੀ, ਕਿਉਂਕਿ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਬੇਟੀਆਂ ਬਾਰੇ ਅਸੀਂ ਸਾਰੇ ਜ਼ਿਆਦਾ ਫਿਕਰਮੰਦ ਹੁੰਨੇ ਆ, ਉਹ ਇੱਕ ਅਲੱਗ ਤਰ੍ਹਾਂ ਦਾ ਉਹਨਾਂ ਨੂੰ ਇੱਕ ਅਹਿਸਾਸ ਹੋਏਗਾ, ਇੱਕ ਵੱਖਰੇ ਤਰ੍ਹਾਂ ਦਾ ਸਕੂਨ ਹੋਏਗਾ ਕਿ ਇਸ ਬੱਸ ਦੇ ਵਿੱਚ ਜਾਣ ਨਾਲ ਸਾਡੀ ਬੇਟੀ ਸੇਫ ਹੈ, ਕਿਉਂਕਿ ਵਿਭਾਗੀ ਹਦਾਇਤਾਂ ਦੇ ਅਨੁਸਾਰ, ਸਰਕਾਰੀ ਹਦਾਇਤਾਂ ਦੇ ਅਨੁਸਾਰ ਅੰਦਰ ਸੇਫਟੀ ਦੇ ਪੂਰੇ ਪ੍ਰਬੰਧ ਹੋਣਗੇ। ਅੰਦਰ ਸੀਸੀਟੀਵੀ ਕੈਮਰਾ ਲੱਗੇ ਹੋਏ ਹੈ, ਨਾਲ ਇੱਕ ਲੇਡੀ ਹੈਲਪਰ ਹੋਏਗੀ, ਅੰਦਰ ਫਸਟ ਏਡ ਕਿੱਟ ਵੀ ਹੈ, ਨਾਲ ਬੱਚਿਆਂ ਦੇ ਪੀਣ ਦੇ ਵਾਸਤੇ ਪਾਣੀ ਵਗੈਰਾ ਦਾ ਸਾਰੇ ਪ੍ਰਬੰਧ ਜਿਹੜੇ ਆ ਕੀਤੇ ਗਏ ਆ। ਜਿਸ ਤਰ੍ਹਾਂ ਕਿ ਮਾਨਯੋਗ ਸਾਡੇ ਮੁੱਖ ਮਹਿਮਾਨ ਜੀ ਨੇ ਦੱਸਿਆ ਇੱਥੇ ਕਿ ਬੱਸਾਂ ਦੀ ਹੋਰ ਵੀ ਲੋੜ ਹੈ, ਅੱਜ ਇੱਕ ਬੱਸ ਸ਼ੁਰੂ ਹੋਈ ਹੈ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਸਾਰਿਆਂ ਦਾ ਕਿ ਅੱਜ ਸਾਨੂੰ ਇਹ ਸੁਵਿਧਾ ਦਿੱਤੀ ਹੈ। ਧੰਨਵਾਦ ਇੱਕ ਵਾਰੀ ਫੇਰ ਬਹੁਤ ਸਾਰੇ ਸਾਰਿਆਂ ਦਾ ਜੀ।